ਠੀਕ ਹੈ, ਕਿ ਸੌ ਕਿਲੋ ਦੀ ਇੱਕ ਪੰਡ ਤਿਆਰ ਕਰ ਦਿੰਦੇ ਆ।
ਹਾਂਜੀ
ਠੀਕ ਹੈ, ਇਹ ਜਿੱਦਾਂ ਗੋਲ ਜੇ ਬਣਦੇ ਆ, ਉਹ ਬਣਦੇ ਆ।
ਹਾਂਜੀ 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 ਉਹੀ ਚੀਜ਼ ਹੈ ਜਿਹੜੀ ਆਪਾਂ ਹੁਣ ਤੁਸੀਂ ਨੋਰਮਲ ਦੇਖੀ ਹੋਣੀ, ਪਹਿਲਾਂ ਤਾਂ ਚਲੋ ਨਹੀਂ ਪਤਾ ਸੀਗਾ ਉਹ ਚੀਜ਼ ਬਾਰੇ, ਇਹ ਉਹੀ ਚੀਜ਼ ਹੈ। ਉਹ
ਸਾਰਾ ਜਿੰਨਾ ਪ੍ਰੋਡਕਟ ਤੁਸੀਂ ਲਾ ਰਹੇ ਹੋ ਇਹਦੇ ਤੇ, ਉਹ ਇੰਡੀਅਨ ਮੇਡ ਹੈ।
ਇੰਡੀਅਨ ਮੇਡ ਹੈ ਜੀ ਉਹ, ਇੰਡੀਅਨ 'ਚ ਮੰਨ ਲਓ ਆਪਾਂ ਨੂੰ ਈਜ਼ੀਲੀ ਅਵੇਲੇਬਲ।
ਕਈ ਵਾਰੀ ਆਪਾਂ ਦੇਖਿਆ ਵਰਕਸ਼ਾਪਾਂ ਦੇ ਵਿੱਚ ਨਵੀਆਂ ਨਵੀਆਂ ਮਸ਼ੀਨਾਂ ਖੜੀਆਂ, ਉਹ ਕਹਿੰਦੇ ਇਹਦਾ ਪ੍ਰੋਡਕਟ ਨਹੀਂ ਮਿਲਦਾ ਜੀ, ਬਾਹਰੋਂ ਲਿਆਂਦੀ ਸੀ, ਇਹ ਚੱਕਰ ਮੰਨ ਲਓ ਉਹਦਾ।
ਹਾਂਜੀ ਹਾਂਜੀ ਬਹੁਤ ਬਹੁਤ ਮਸ਼ੀਨਾਂ ਜਿਹੜੀਆਂ ਬਾਹਰ ਦੀਆਂ ਨੇ, ਉਹ ਆਪਣੇ ਇੰਡੀਆ 'ਚ ਮੰਨ ਲਓ ਇੱਕ ਖੜ੍ਹੀਆਂ ਨੇ, ਉਹ ਪੈਨਲ ਦੀ ਵਜ੍ਹਾ ਨਾਲ ਹੀ ਖੜ੍ਹੀਆਂ ਨੇ। ਸਾਡੇ ਕੋਲ ਬਹੁਤ ਇਨਕੁਆਇਰੀ ਆਉਂਦੀ ਹੈ ਵੀ ਸਾਡੀਆਂ ਮਸ਼ੀਨਾਂ ਚਲਾ ਦਿਓ ਜਾਂ ਕੁਛ ਹੋਰ ਕਰ ਦਿਓ, ਅਤੇ ਉਹਨਾਂ ਦਾ ਕੋਈ ਮੰਨ ਲਓ ਸੋਲੂਸ਼ਨ ਨਹੀਂ ਹੈਗਾ ਜੀ।
ਹਾਂਜੀ, ਅੱਜ ਅਸੀਂ ਪਹੁੰਚੇ ਹੋਇਆਂਗੇ Kaler Agro Works Dirba ਵਾਲਿਆਂ ਦੇ, ਤੇ ਤੁਹਾਨੂੰ ਅੱਜ ਦਿਖਾਵਾਂ ਇੱਕ ਵੱਖਰੀ ਜੀ ਇਹਨਾਂ ਨੇ ਮਸ਼ੀਨ ਬਣਾਈ ਹੈਗੀ ਐਗਰੀਕਲਚਰ ਵਾਸਤੇ। ਬਹੁਤ ਵਧੀਆ ਗੱਲਬਾਤ ਹੈ ਤੇ ਇੱਕ ਨਵੀਂ ਚੀਜ਼ ਲੈ ਕੇ ਆਏ ਨੇ, ਉਹਦੇ ਬਾਰੇ ਆਪਾਂ ਜਾਣਕਾਰੀ ਦਵਾਂਗੇ ਤੁਹਾਨੂੰ। ਕਿਸਾਨ ਭਰਾਵਾਂ ਲਈ ਬਹੁਤ ਹੀ ਲਾਹੇਵੰਦ ਵੀਡੀਓ ਹੈ ਇਹ, ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ। ਆਪਾਂ ਚੱਲਦੇ ਹਾਂ ਇਹਨਾਂ ਦੀ ਵਰਕਸ਼ਾਪ ਦੇ ਅੰਦਰ, ਬਹੁਤ ਸਾਰੇ ਮਕੈਨਿਕ ਇੱਥੇ ਕੰਮ ਕਰ ਰਹੇ ਨੇ, ਤਾਂ ਮਸ਼ੀਨ ਦੀ ਜਾਣਕਾਰੀ ਤੁਹਾਡੇ ਨਾਲ ਆਪਾਂ ਕਰਾਂਗੇ ਸਾਂਝੀ। ਆਜੋ, ਮੈਂ ਪਹਿਲਾਂ ਤੁਹਾਨੂੰ ਮਸ਼ੀਨ ਦਿਖਾ ਦੇਵਾਂ। ਇੱਕ ਜਹਾਜ਼ ਬਣਾ ਕੇ ਰੱਖਤਾ ਇਹਨਾਂ ਨੇ ਪਤੰਦਰਾਂ ਨੇ। ਆਹ ਦੇਖੋ, ਪਹਿਲਾਂ ਮਸ਼ੀਨ ਤੇ ਮਾਰੋ ਨਿਗਾਹ, ਦੇਖੋ ਇਸ ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਕਿਸਾਨ ਭਰਾਵਾਂ ਲਈ ਬਹੁਤ ਹੀ ਵਧੀਆ ਇੱਕ ਤੋਹਫਾ ਤਿਆਰ ਕਰਤਾ ਇਹਨਾਂ ਨੇ, ਫੁੱਲ ਆਟੋਮੈਟਿਕ ਆ। ਇਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਦੇਖੋ ਕਿੰਨੀ ਘੈਂਟ ਚੀਜ਼ ਬਣਾਤੀ ਆ, ਦੇਖੋ। ਬਾਕੀ ਸਾਰਾ ਇਹਨਾਂ ਦਾ ਇੱਥੇ ਜਿੰਨਾ ਵੀ ਮਟੀਰੀਅਲ ਹੈ, ਇਹ ਖੁਦ ਤਿਆਰ ਕਰਦੇ ਆ। ਆ ਤੁਸੀਂ ਚੈੱਕ ਕਰੋ ਪਹਿਲਾਂ, ਤੇ ਕਰਦੇ ਆ ਆਪਾਂ ਵੀਰ ਨਾਲ ਗੱਲਬਾਤ। ਇੱਧਰ ਜਵਾਨ ਖੜੇ ਆ ਜਿਨ੍ਹਾਂ ਨੇ ਤਿਆਰ ਕੀਤੀ ਆ, ਇਹਨਾਂ ਤੋਂ ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਲਵਾਂਗੇ, ਕੀ ਕੀ ਇਹਦੇ ਫੰਕਸ਼ਨ ਨੇ, ਕਿੱਦਾਂ ਇਹਦਾ ਸਿਸਟਮ ਕੰਮ ਕਰਦਾ, ਕਿਹੜੀ ਚੀਜ਼ ਵਾਸਤੇ ਤੁਸੀਂ ਇਹਨੂੰ ਤਿਆਰ ਕੀਤੀ ਆ। ਹਾਂਜੀ, ਕੀ ਹਾਲ ਚਾਲ ਹੈ ਵੀਰ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਵਾਗਤ ਹੈ ਤੁਹਾਡਾ ਆਪਣੇ R T V channel NEELOWAL ਦੇ ਉੱਤੇ।
ਤੁਹਾਡਾ ਵੀ ਸਵਾਗਤ ਹੈ ਜੀ।
ਹਾਂਜੀ, ਹੋਰ ਕੰਮ ਕਾਰ ਕਿਵੇਂ ਚੱਲ ਰਿਹਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਇਹ ਜਿਹੜੀ ਤੁਸੀਂ ਮਸ਼ੀਨ ਬਣਾਈ ਆ, ਮੈਨੂੰ ਪਤਾ ਲੱਗਿਆ ਸੀਗਾ, ਮਤਲਬ ਇਹ ਇਹਦਾ ਨਾਂ ਕੀ ਆ, ਉਹ ਦੱਸੋ ਪਹਿਲਾਂ।
ਇਹਦਾ ਜੀ silage baler ਹੈ, silage baler ਦੇ ਨਾਂ 'ਤੇ ਮਸ਼ੀਨ ਬਣੀ ਹੈ ਆਪਣੀ Baler ਦੀ।
silage baler. ਠੀਕ ਹੈ ਜੀ,
ਅਤੇ ਹੰਡਰਡ ਕੇ ਹੰਡਰਡ ਕੇ ਜੀ ਦੀ ਇਹ ਬੇਲ ਬਣਾਉਂਦਾ ਜੀ, ਆਟੋਮੈਟਿਕ ਹੈ। ਅਤੇ ਆਪਣਾ ਜਿਹੜਾ ਮੱਕੀ ਦਾ ਅਚਾਰ ਹੁੰਦਾ, ਉਹਨੂੰ ਆਪਾਂ silage ਕਹਿ ਦਿੰਦੇ ਹਾਂ।
ਠੀਕ ਹੈ, ਮੱਕੀ ਦਾ ਅਚਾਰ।
ਉਹਦੀ ਮੱਕੀ ਦਾ ਅਚਾਰ, ਦੇਸੀ ਭਾਸ਼ਾ 'ਚ ਆਪਾਂ ਮੱਕੀ ਦਾ ਅਚਾਰ ਕਹਿੰਦੇ ਹਾਂ, ਉੱਦਾਂ silage ਹੋ ਗਿਆ ਜੀ। ਉਹਦੀ ਇਹ ਬੇਲ ਬਣਾਉਂਦਾ ਜੀ ਹੰਡਰਡ ਕੇ ਜੀ ਦੀ।
ਠੀਕ ਹੈ, ਕਿ ਸੌ ਕਿਲੋ ਦੀ ਇੱਕ ਪੰਡ ਤਿਆਰ ਕਰ ਦਿੰਦੇ ਆ।
ਹਾਂਜੀ
ਠੀਕ ਹੈ, ਇਹ ਜਿੱਦਾਂ ਗੋਲ ਜੇ ਬਣਦੇ ਆ, ਉਹ ਬਣਦੇ ਆ।
ਹਾਂਜੀ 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 ਉਹੀ ਚੀਜ਼ ਹੈ ਜਿਹੜੀ ਆਪਾਂ ਹੁਣ ਤੁਸੀਂ ਨੋਰਮਲ ਦੇਖੀ ਹੋਣੀ, ਪਹਿਲਾਂ ਤਾਂ ਚਲੋ ਨਹੀਂ ਪਤਾ ਸੀਗਾ ਉਹ ਚੀਜ਼ ਬਾਰੇ, ਇਹ ਉਹੀ ਚੀਜ਼ ਹੈ। ਉਹ ਮਸ਼ੀਨ ਪੈਕ ਕਰਦੀ ਹੈ ਜੀ ਉਹ ਮਸ਼ੀਨ।
ਠੀਕ ਹੈ, ਇਹਨੂੰ ਕਹਿੰਦੇ ਨੇ silage baler. ਤੇ ਇੱਕ ਇੱਕ ਗੱਲ ਦੱਸੋ ਵੀ ਇੱਦਾਂ ਦੀਆਂ ਮਸ਼ੀਨਾਂ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਆਈਆਂ ਨੇ, ਹੋਰ ਵੀ ਕੰਪਨੀਆਂ ਤਿਆਰ ਕਰਦੀਆਂ ਨੇ ਜਿੱਦਾਂ ਤੁਸੀਂ ਤਿਆਰ ਕੀਤੀ ਆ, ਇਹਦੇ 'ਚ ਖਾਸੀਅਤ ਦੱਸੋ ਤੁਹਾਨੂੰ ਕੀ ਆ ਵੀ ਅਦਰ ਦੀ ਮਸ਼ੀਨ ਨਾਲੋਂ?
ਹਾਂਜੀ ਸਰ, ਸਾਡੀ ਮਸ਼ੀਨ ਫੁੱਲੀ ਆਟੋਮੈਟਿਕ ਹੈ ਜੀ।
ਓਕੇ,
ਹਾਂਜੀ, ਇਹਨੂੰ ਕੋਈ ਮੈਨੂਅਲ ਆਪਾਂ ਕਹਿ ਨਹੀਂ ਸਕਦੇ। ਇਹਦੇ ਹਰ ਇੱਕ ਚੀਜ਼ ਮੰਨ ਲਓ ਮਸ਼ੀਨ ਨੇ ਖੁਦ ਹੀ ਆਪ ਹੀ ਕਰਨੀ ਹੈ। ਬੇਲ ਦੀ ਵੇਟ ਕਰਨਾ ਮਸ਼ੀਨ ਨੇ ਖੁਦ ਕਰਨਾ, ਰੈਪਿੰਗ ਕਿੰਨੀ ਕਰਨੀ ਉਹ ਮਸ਼ੀਨ ਨੇ ਖੁਦ ਕਰਨੀ ਹੈ ਜੀ। ਇਹਦੇ ਕੋਈ ਮੰਨ ਲਓ ਆਪਾਂ ਨੂੰ ਬੰਦਾ ਜਾਂ ਕੋਈ ਹੋਰ ਅਦਰ ਪਰਸਨ ਰੱਖਣਾ ਨਹੀਂ ਪੈਂਦਾ ਜੀ।
ਠੀਕ ਹੈ।
ਮਸ਼ੀਨ ਨੂੰ ਇੱਕ ਵਾਰੀ ਔਨ ਕਰੋ ਅਤੇ ਮਸ਼ੀਨ ਖੁਦ ਵਰਕ ਕਰਨੀ ਹੈ। ਇਹਦੇ ਵਿੱਚ ਆਪਾਂ ਨੇ
ਇੱਕੋ ਹੀ ਇੱਕੋ ਹੀ ਜਿਹੜਾ ਮਕੈਨਿਕ ਬੰਦਾ ਇਹਨੂੰ ਚਲਾ ਰਿਹਾ, ਹੈਂਡਲ ਕਰ ਰਿਹਾ, ਇੱਕ ਆਪਰੇਟਰ ਦੀ ਜ਼ਰੂਰਤ ਹੈ, ਮਤਲਬ ਹੋਰ ਬੰਦੇ ਦੀ ਜ਼ਰੂਰਤ ਨਹੀਂ।
ਹਾਂਜੀ, ਇੱਕ ਆਪਰੇਟਰ ਦੀ ਇਹਦੀ ਜ਼ਰੂਰਤ ਪਊਗੀ ਜੀ। ਨਹੀਂ ਨਹੀਂ ਨਹੀਂ।
ਜਿਹੜਾ ਸਿਸਟਮ ਇਹਦੇ 'ਚ ਚੱਲਦਾ, ਜਿਵੇਂ ਪੰਡ ਤਿਆਰ ਕਰਨ, ਕਟਰ ਤੋਂ ਲੈ ਕੇ ਪੰਡ ਤਿਆਰ ਕਰਨ ਤੱਕ, ਉਹ ਸਾਰਾ ਆਪਣੇ ਆਪ।
ਹਾਂਜੀ ਹਾਂਜੀ ਹਾਂਜੀ। ਉਹ ਆਪਣੇ ਆਪ ਹੋਊਗਾ ਸਰ, ਉਹ ਆਟੋਮੈਟਿਕ ਹੈ, ਪੀ ਐਲ ਸੀ 'ਤੇ ਸਿਸਟਮ ਲੱਗਿਆ ਹੋਇਆ ਆਪਣਾ ਆਟੋਮੈਟਿਕ ਦਾ, ਅਤੇ ਫੁੱਲੀ ਹਾਈਡਰੋਲਿਕ ਮਸ਼ੀਨ ਸਾਰੀ ਆਪਣੀ ਇਹ, ਅਤੇ ਹਾਈਡਰੋਲਿਕ ਦੇ ਹਿਸਾਬ ਨਾਲ ਹੀ ਇਹਨੇ ਕੰਮ ਕਰਨਾ ਜੀ।
ਠੀਕ ਹੈ। ਮਤਲਬ ਕਿਹੜੀ ਤਕਨੀਕ ਨੂੰ ਲੈ ਕੇ ਚੱਲ ਰਹੇ ਹੋ?
ਟੈਕਨੀਕ ਸਰ ਅਸੀਂ ਫੋਰਨ ਦੀ ਯੂਜ਼ ਕਰ ਰਹੇ ਹਾਂ। ਜਿਵੇਂ ਮੰਨ ਲਓ ਫੋਰਨ ਦੀਆਂ ਮਸ਼ੀਨਾਂ ਬਹੁਤ ਮਹਿੰਗੀਆਂ ਆਉਂਦੀਆਂ ਨੇ ਆਪਣੇ ਉਰੇ ਆ ਕੇ, ਬਹੁਤ ਮੰਨ ਲਓ ਉਹਨਾਂ 'ਤੇ ਚਾਰਜਸ ਪੈਂਦੇ ਆ, ਟਰਾਂਸਪੋਰਟ ਬਹੁਤ ਖਰਚਾ ਆ ਜਾਂਦਾ, ਅਤੇ ਆਪਾਂ ਨੇ ਉਹੀ ਟੈਕਨੋਲੋਜੀ ਯੂਜ਼ ਕੀਤੀ ਹੈ ਅਤੇ ਉਰੇ ਘੱਟ ਖਰਚ 'ਚ ਆਪਾਂ ਨੇ ਕਿਸਾਨਾਂ ਨੂੰ ਇਹ ਮਸ਼ੀਨ ਬਣਾ ਕੇ ਦਿੱਤੀ ਹੈ।
ਠੀਕ ਹੈ, ਮੰਨ ਲਓ ਜਿਹੜੀ ਬਹੁਤ ਜ਼ਿਆਦਾ ਜਿੱਥੇ ਰੁਪਈਆ ਲੱਗਦਾ ਸੀ, ਉੱਥੇ ਤੁਸੀਂ ਇਹਨੂੰ ਇੱਕ
ਹਾਂਜੀ ਹਾਂਜੀ, ਕਰੋੜ ਇੱਕ ਕਰੋੜ ਪਲੱਸ ਮਸ਼ੀਨਾਂ ਉਹ ਆਪਾਂ ਨੂੰ ਪੈ ਜਾਂਦੀਆਂ ਨੇ ਉਰੇ ਜਦੋਂ ਆਉਂਦੀਆਂ ਨੇ, ਅਤੇ ਬਾਅਦ 'ਚ ਉਹਨਾਂ ਦਾ ਸਪੇਅਰ ਪਾਰਟ ਆ ਜਾਂ ਕੋਈ ਹੋਰ ਮੰਨ ਲਓ ਕਿਸਾਨ ਵੀਰ ਨੂੰ ਬਹੁਤ ਦਿੱਕਤ ਆਉਂਦੀ ਹੈ ਉਹ ਚੀਜ਼ ਦੀ। ਆਪਾਂ ਨੇ ਇਹਨੂੰ ਪੂਰਾ ਅੱਛੇ ਤਰੀਕੇ ਨਾਲ ਮਸ਼ੀਨ ਨੋਰਮਲ ਬਣਾ ਕੇ ਦਿੱਤੀ ਹੈ ਜੀ। ਅਤੇ ਮੰਨ ਲਓ ਕੱਲ੍ਹ ਨੂੰ ਜੇ ਕਿਸੇ ਨੂੰ ਮੰਨ ਲਓ ਇਹਦੀ ਸਪੇਅਰ ਪਾਰਟ ਦੀ ਕੋਈ ਜ਼ਰੂਰਤ ਹੈ ਤਾਂ ਆਪਣਾ ਇੰਡੀਆ ਮੇ ਇੰਡੀਅਨ ਮੇਡ ਹੈ, ਇੰਡੀਆ ਵਿੱਚ ਉਹ ਮੰਨ ਲਓ ਈਜ਼ੀਲੀ ਅਵੇਲੇਬਲ।
ਸਾਰਾ ਜਿੰਨਾ ਪ੍ਰੋਡਕਟ ਤੁਸੀਂ ਲਾ ਰਹੇ ਹੋ ਇਹਦੇ ਤੇ, ਉਹ ਇੰਡੀਅਨ ਮੇਡ ਹੈ।
ਇੰਡੀਅਨ ਮੇਡ ਹੈ ਜੀ ਉਹ, ਇੰਡੀਅਨ 'ਚ ਮੰਨ ਲਓ ਆਪਾਂ ਨੂੰ ਈਜ਼ੀਲੀ ਅਵੇਲੇਬਲ।
ਕਈ ਵਾਰੀ ਆਪਾਂ ਦੇਖਿਆ ਵਰਕਸ਼ਾਪਾਂ ਦੇ ਵਿੱਚ ਨਵੀਆਂ ਨਵੀਆਂ ਮਸ਼ੀਨਾਂ ਖੜੀਆਂ, ਉਹ ਕਹਿੰਦੇ ਇਹਦਾ ਪ੍ਰੋਡਕਟ ਨਹੀਂ ਮਿਲਦਾ ਜੀ, ਬਾਹਰੋਂ ਲਿਆਂਦੀ ਸੀ।
ਹਾਂਜੀ ਹਾਂਜੀ, ਬਹੁਤ ਬਹੁਤ ਮਸ਼ੀਨਾਂ ਜਿਹੜੀਆਂ ਬਾਹਰ ਦੀਆਂ ਨੇ ਉਹ ਆਪਣੇ ਇੰਡੀਆ 'ਚ ਮੰਨ ਲਓ ਇੱਕ ਖੜ੍ਹੀਆਂ ਨੇ, ਉਹ ਪੈਨਲ ਦੀ ਵਜ੍ਹਾ ਨਾਲ ਹੀ ਖੜ੍ਹੀਆਂ ਨੇ।
ਇਹ ਚੱਕਰ ਮੰਨ ਲਓ ਨਾ ਆਪਾਂ
ਸਾਡੇ ਕੋਲ ਬਹੁਤ ਇਨਕੁਆਇਰੀ ਆਉਂਦੀ ਹੈ ਵੀ ਸਾਡੀਆਂ ਮਸ਼ੀਨਾਂ ਚਲਾ ਦਿਓ ਜਾਂ ਕੁਛ ਹੋਰ ਕਰ ਦਿਓ, ਅਤੇ ਉਹਨਾਂ ਦਾ ਕੋਈ ਮੰਨ ਲਓ ਸੋਲੂਸ਼ਨ ਨਹੀਂ ਹੈਗਾ ਜੀ।
ਇਹ ਆਪਾਂ ਇਹ ਕਹਿ ਸਕਦੇ ਵੀ ਜਿਹੜੀ ਆਪਾਂ ਬਾਹਰੋਂ ਪ੍ਰੋਡਕਟ ਖਰੀਦ ਲੈਂਦੇ ਹਾਂ, ਜਦੋਂ ਉਹਦੀ ਰਿਪੇਅਰ ਦੀ ਗੱਲ ਆਉਂਦੀ ਹੈ, ਉਦੋਂ ਆ ਕੇ ਦਿੱਕਤ ਆਉਂਦੀ।
ਹਾਂਜੀ ਹਾਂਜੀ, ਉਹ ਦਿੱਕਤ ਆਉਂਦੀ ਹੈ ਜੀ। ਇੱਧਰ ਵੀ ਮੰਨ ਲਓ ਉਹਨੂੰ ਆਪਾਂ ਰਿਪੇਅਰ ਨਹੀਂ ਕਰ ਸਕਦੇ, ਉਹਨਾਂ ਦੇ ਕੁਛ ਅਜਿਹੀਆਂ ਚੀਜ਼ਾਂ ਨੇ ਮੰਨ ਲਓ ਆਪਾਂ ਨੂੰ ਉਰੇ ਨਹੀਂ ਮਿਲਦੀਆਂ ਜੀ। ਉਹਨਾਂ ਵਾਸਤੇ ਆਪਾਂ ਨੂੰ ਬਾਹਰ ਹੀ ਜਿੱਥੋਂ ਮਸ਼ੀਨ ਆਈ ਉੱਥੇ ਕੰਟੈਕਟ ਕਰਨਾ ਪੈਂਦਾ।
ਹੁਣ ਮੇਨਟੇਨੈਂਸ ਨੂੰ ਲੈ ਕੇ ਤੁਸੀਂ ਸਭ ਤੋਂ ਜ਼ਿਆਦਾ ਖਿਆਲ ਕਿਹੜੀ ਚੀਜ਼ ਦਾ ਰੱਖਿਆ?
ਹਾਂਜੀ ਹਾਂਜੀ। ਮੇਨਟੇਨੈਂਸ ਮੰਨ ਕੇ ਚੱਲੋ ਜਿਹੜੀ ਵੀ ਕੋਈ ਇਹਦੇ ਚੀਜ਼, ਹੁਣ ਮੈਂ ਪਹਿਲਾਂ ਵੀ ਦੱਸਿਆ, ਆਪਾਂ ਨੇ ਯੂਜ਼ ਕੀਤੀ ਹੈ, ਕੋਈ ਸਪੇਅਰ ਪਾਰਟ ਯੂਜ਼ ਕੀਤਾ, ਉਹ ਇੱਕ ਅੱਛੀ ਕੁਆਲਿਟੀ ਨਾਲ ਆਪਾਂ ਇਹਨੂੰ ਲੈ ਕੇ ਆ ਰਹੇ ਹਾਂ। ਅਸੀਂ ਖੁਦ ਆਪਣਾ ਪ੍ਰੋਡਕਟ ਜੋ ਵੀ ਹੈ ਤਿਆਰ ਕਰਵਾਉਂਦੇ ਹਾਂ ਅਤੇ ਔਡਰ 'ਤੇ ਉਹ ਤਿਆਰ ਹੁੰਦਾ, ਅਸੀਂ ਉਹੀ ਚੀਜ਼ ਇਹ 'ਚ ਯੂਜ਼ ਕਰ ਰਹੇ ਹਾਂ।
ਥੋੜ੍ਹੀ weight ਦੀ ਗੱਲ ਕਰੀਏ ਵੀ ਜਿਹਦਾ ਟੋਟਲ weight ਕਿੰਨਾ ਹੋਊਗਾ,
ਇਹਦਾ ਆ ਜਾਂਦਾ ਜੀ ਛੱਤੀ ਕੁਆਂਟਲ ਦੇ ਅਰਾਊਂਡ ਫਿਗਰ ਰਹਿੰਦਾ ਜੀ, ਥਰਟੀ ਸਿਕਸ ਕੁਆਂਟਲ ਜੀ। ਹਾਂਜੀ,
ਇਹਨੂੰ ਚਲਾਉਣ ਵਾਸਤੇ ਕਿੰਨੀ ਪਾਵਰ ਦੀ ਜ਼ਰੂਰਤ?
ਇਹ 'ਤੇ ਜੀ ਵੀਹ ਐਚ ਪੀ ਦੀ ਮੋਟਰ ਵੀ ਲੱਗ ਜਾਂਦੀ ਹੈ ਜੀ, ਅਤੇ ਜੇ ਆਪਾਂ ਟਰੈਕਟਰ ਦੀ ਗੱਲ ਕਰੀਏ ਤਾਂ ਟਰੈਕਟਰ ਪੰਤਾਲੀ ਐਚ ਪੀ ਤੋਂ ਉੱਪਰ ਕੋਈ ਵੀ ਹੋਵੇ, ਘੱਟੋ ਘੱਟ ਪੰਤਾਲੀ ਐਚ।
ਉਹ ਤੇ ਚੱਲ ਜਾਊਗਾ।
ਹਾਂਜੀ ਹਾਂਜੀ, ਨੋਰਮਲ ਜਿਹੜਾ ਕਿਸਾਨ ਦੇ ਘਰੇ ਟਰੈਕਟਰ ਹੁੰਦਾ ਉਹਨੂੰ ਚਲਾਊਗਾ। ਹਾਂਜੀ
ਤੇ ਦੂਜੀ ਗੱਲ, ਜਿੱਦਾਂ ਲਾਗਤ ਦੀ ਗੱਲ ਕਰੀਏ ਨਾ, ਵੀ ਜੇ ਕੋਈ ਨਾਰਮਲ ਕਿਸਾਨ ਉਹ ਇਹਨੂੰ ਲੈਣਾ ਚਾਹੁੰਦਾ ਹੋਵੇ, ਉਹਨੂੰ ਤੁਸੀਂ ਕੀ ਫੈਸਿਲਿਟੀ ਦਓਗੇ?
ਸਰ, ਇਹ 'ਤੇ ਲੋਨ ਵੀ ਹੁੰਦਾ ਜੀ, ਆਪਣੀ ਮਸ਼ੀਨ ਲੋਨ ਆਪਾਂ ਕਰਵਾ ਕੇ ਦੇਵਾਂਗੇ ਜੇ ਕੋਈ ਕਸਟਮਰ ਆਪਣਾ।
ਫਾਈਨਾਂਸ ਕਰ ਦਿੰਦੇ
ਹਾਂਜੀ ਹਾਂਜੀ ਹਾਂਜੀ, ਲੋਨ ਇਹ 'ਤੇ ਹੋਊਗਾ ਜੀ। ਅੱਸੀ ਅੱਸੀ ਤੋਂ ਪਚਾਸੀ ਪਰਸੈਂਟ ਬੈਂਕ ਲੋਨ ਕਰਕੇ ਦਿੰਦੀ ਹੈ ਜੀ ਇਹ 'ਤੇ ਕੋਟੇਸ਼ਨ।
ਉਹ ਕਿੰਨੇ ਪਰਸੈਂਟ ਦੀ? ਮੰਨ ਲਓ ਜੇ ਕੋਈ ਮੰਨ ਲਓ ਨਾਰਮਲ ਕਿਸਾਨ ਇਹਨੂੰ ਖਰੀਦਣਾ ਚਾਹੁੰਦਾ, ਤੁਸੀਂ ਅੱਸੀ ਤੋਂ ਪਚਾਸੀ ਪਰਸੈਂਟ ਤੱਕ ਦਾ ਜਿਹੜਾ ਲੋਨ ਇਹਦੇ ਤੇ ਕਰ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ, ਉਹ ਸਿੰਬਲ ਸਕੋਰ ਦੇ ਉੱਪਰ ਹੁੰਦਾ ਜੀ, ਕਸਟਮਰ ਦਾ ਸਿੰਬਲ ਸਕੋਰ ਕਿੰਨਾ।
ਠੀਕ ਹੈ, ਵੀ ਬੰਦੇ ਉਹ ਚੈੱਕ ਕਰ ਦਿੰਦੇ।
ਹਾਂਜੀ ਹਾਂਜੀ, ਉਹ ਅਸੀਂ ਚੈੱਕ ਕਰਾਂਗੇ ਅਤੇ ਉਹਦੇ ਮੁਤਾਬਕ ਹੀ ਇਹ 'ਤੇ ਲੋਨ ਹੋਊਗਾ ਜੀ।
ਮਤਲਬ ਜੇ ਕਰਾਉਣਾ ਹੋਵੇ ਲੋਨ ਤਾਂ ਉਹਨੂੰ ਕੀ ਕਰਨਾ ਪਊ ਅਗਲੇ ਨੂੰ? ਉਹਨੂੰ
ਸਰ ਉਹ ਬੈਂਕ ਦੇ ਡਾਕੂਮੈਂਟ ਹੁੰਦੇ ਨੇ, ਉਹ ਚਲੋ ਕਾਲ 'ਤੇ ਆਪਾਂ ਦੱਸ ਦਾਂਗੇ ਜਿਹੜੇ ਵੀ ਉਹ। ਹਾਂਜੀ ਹਾਂਜੀ, ਉਹ ਅਸੀਂ ਆਪਦਾ ਜਿਹੜਾ ਕੋਈ ਸਾਡਾ ਸੀ ਏ ਹੈਗਾ, ਅਸੀਂ ਉਹਨਾਂ ਨਾਲ ਕੰਟੈਕਟ ਕਰਾਵਾਂਗੇ ਅਤੇ ਬੈਂਕ ਲੋਨ ਹੋਊਗਾ ਜੀ। ਜਿਹੜਾ ਕੋਈ ਨਜ਼ਦੀਕੀ ਉਹਨਾਂ ਦਾ ਬੈਂਕ ਆ, ਉੱਥੇ ਲੋਨ ਕਰਾ ਕੇ ਦਿੰਦੇ ਹਾਂ ਆਪਾਂ।
ਇੱਕ ਕਈ ਦੇਖਿਆ ਵੀ ਆਪਾਂ ਨੇ ਦਿੱਕਤ ਆਉਂਦੀ ਵੀ ਇਹਦਾ ਜਿਵੇਂ ਜਿਹੜਾ ਜਦੋਂ ਪੰਡ ਬਣਦੀ ਹੈ ਨਾ, ਉਦੋਂ ਬਹੁਤ ਸਾਰੀਆਂ ਮਸ਼ੀਨਾਂ ਦੇ ਵਿੱਚ ਦੇਖਿਆ ਦਿੱਕਤ ਜੀ ਪੈਂਦੀ ਰਹਿੰਦੀ ਹੈ ਜੀ, ਇਹਦਾ ਇਹ ਜਿਵੇਂ ਗੱਠਾਂ ਵਾਲੀ ਦੇ ਵਿੱਚ ਧਾਗਾ ਟੁੱਟ ਗਿਆ ਜੀ, ਕੀੜਾ ਹੋ ਗਿਆ ਫਲਾਣਾ, ਇੱਦਾਂ ਦੀ ਕੋਈ ਇਹ ਚੀਜ਼ ਨੂੰ ਲੈ ਕੇ ਤੁਸੀਂ ਕੀ ਸੋਧ ਕਰ ਰਹੇ ਹੋ?
ਨਹੀਂ ਸਰ, ਉਹ ਬਹੁਤ ਮਸ਼ੀਨਾਂ 'ਚ ਆਉਂਦੀ ਹੈ, ਪੇਪਰ ਟੁੱਟਣ ਦੀ ਸਮੱਸਿਆ ਆਉਂਦੀ ਹੈ, ਸਾਡੀ ਮਸ਼ੀਨ 'ਚ ਉਹ ਚੀਜ਼ ਨਹੀਂ ਆਉਣੀ। ਅਤੇ ਅਸੀਂ ਜਿਹੜੀ ਹਾਈਡਰੋਲਿਕ ਮੋਟਰ ਆ ਵਧੀਆ ਕੁਆਲਿਟੀ ਦੀ ਅਤੇ ਵਧੀਆ ਉਹਦੀ ਜਿਹੜਾ ਆਰ ਪੀ ਐਮ ਹੈ ਸੈੱਟ ਕਰਕੇ ਅਸੀਂ ਪ੍ਰੋਪਰ ਦਿੰਦੇ ਹਾਂ ਜੀ।
ਜਿਹੜੀ ਜਿਹੜੀ ਆਰ ਪੀ ਐਮ ਦੀ ਕੈਲਕੂਲੇਟ ਕੀਤਾ ਪੂਰਾ?
ਹਾਂਜੀ ਹਾਂਜੀ, ਉਹ ਪੂਰਾ ਅਸੀਂ ਪ੍ਰੋਪਰ ਉਸ ਤੋਂ ਕਲੈਕਟ ਕੈਲਕੂਲੇਟ ਕਰਕੇ ਅਸੀਂ ਲਾਇਆ ਜੀ ਮਸ਼ੀਨ। ਹਾਂ, ਉਹ ਸਮੱਸਿਆ ਨਹੀਂ ਆਉਣੀ।
ਤੇ ਹਾਂ, ਦੂਜੀ ਗੱਲ, ਜਿਵੇਂ ਤੁਹਾਡੇ ਕੋਲ ਕਾਰੀਗਰ ਆਪਣੇ ਨੇ ਹਨਾ ਸਾਰੇ, ਤੇ ਇਹਦੀ ਜਿਹੜੀ ਜਿਹੜੇ ਤੁਸੀਂ ਜਿਹੜੇ ਪ੍ਰੋਡਕਟ ਜਿਵੇਂ ਕਟਰ ਕਟਿੰਗ ਦਾ ਇਹ ਕੀ ਪ੍ਰੋਸੈਸ ਆ ਤੁਹਾਡਾ, ਕਿ ਇਹਦੇ ਹੱਥੀਂ ਕਟਿੰਗ ਆ ਜਾਂ
ਨਹੀਂ ਸਰ, ਇਹ ਲੇਜ਼ਰ ਕਟਿੰਗ ਹੈ ਜੀ।
ਲੇਜ਼ਰ ਕਟਿੰਗ ਆ, ਯਾਨੀ ਕਿ ਮਸ਼ੀਨ ਤੋਂ ਉੱਪਰ ਦੀ ਟੈਕਨੋਲੋਜੀ ਆ ਗਈ ਹੈ।
ਹਾਂਜੀ ਹਾਂ, ਸਾਰੀ। ਹਾਂਜੀ ਹਾਂਜੀ, ਇਹ ਸਾਰੀ ਲੇਜ਼ਰ ਕਟਿੰਗ ਹੈ ਜੀ। ਲੇਜ਼ਰ ਕਟਿੰਗ 'ਚ ਹੀ ਹੁਣ ਤਾਂ ਚਲੋ ਸਭ ਨੂੰ ਪਤਾ ਸਾਰੀਆਂ ਮਸ਼ੀਨਾਂ ਲੇਜ਼ਰ ਕਟਿੰਗ 'ਤੇ ਹੀ ਆ ਰਹੀਆਂ ਨੇ।
ਠੀਕ ਹੈ ਜੀ।
ਅਤੇ ਜਿਹੜਾ ਕੁਛ ਸਾਨੂੰ ਬਾਹਰੋਂ ਮਾਲ ਸਪੇਅਰ ਤਿਆਰ ਕਰਵਾਉਣਾ ਪੈਂਦਾ, ਉਹ ਅਸੀਂ ਔਡਰ 'ਤੇ ਕਰਵਾਉਂਦੇ ਹਾਂ, ਜੋ ਇੱਥੇ ਨਹੀਂ ਅਵੇਲੇਬਲ ਹੋ ਸਕਦਾ ਆਪਣੇ ਕੋਲ। ਹਾਂ,
ਇਹਦੀ ਥੋੜ੍ਹੀ ਜਿਹੀ ਆਹ ਦਿਖਾਇਓ, ਇਹਦੀ ਲੈਂਥ ਕਿੰਨੀ ਹੋਣੀ ਮਾੜੀ, ਇਹਦੀ ਲੰਬਾਈ ਚੌੜਾਈ ਦੱਸਿਓ ਥੋੜ੍ਹੀ ਜਿਹੀ।
ਇਹਦੀ ਲੰਬਾਈ ਹੈਗੀ ਜੀ ਸਾਢੇ ਸੋਲਾਂ ਫੁੱਟ ਜੀ।
ਠੀਕ ਹੈ, ਜਿਹੜੀ ਆਪਾਂ ਇਹ ਲੰਬੀ ਦੀ ਗੱਲ ਕਰਾਂਗੇ ਸਾਢੇ ਸੋਲਾਂ ਫੁੱਟ ਤੇ ਗਿਆਰਾਂ ਫੁੱਟ ਜੇ ਹਾਈਟ ਦੀ ਗੱਲ ਕਰਾਂਗੇ ਗਿਆਰਾਂ ਫੁੱਟ ਇਹਦੀ, ਸਾਢੇ ਸੱਤ ਫੁੱਟ ਚੌੜਾਈ ਆ।
ਹਾਂਜੀ, ਸਾਢੇ ਸੋਲਾਂ ਫੁੱਟ, ਗਿਆਰਾਂ ਫੁੱਟ ਉੱਚੀ ਹੈ ਜੀ ਇਹ ਧਰਤੀ ਤੋਂ ਉੱਚੀ ਹੈ ਜੀ। ਸਾਢੇ ਸੱਤ ਫੁੱਟ ਚੌੜਾਈ ਹੈ ਜੀ।
ਕਿਉਂਕਿ ਇਹ ਚੀਜ਼ਾਂ ਦੀ ਵੀ ਜ਼ਰੂਰਤ ਪੈਂਦੀ ਹੈ ਜਦੋਂ ਕਿਸੇ ਨੇ ਇਹਨੂੰ ਪਰਚੇਜ ਕਰਨਾ ਹੈਗਾ ਤੁਹਾਡੇ ਤੋਂ, ਤਾਂ ਅੱਗੇ ਜਾ ਕੇ ਉਹਨੂੰ ਆਪਣੀ ਵੀ ਐਡਜਸਟਮੈਂਟ ਕਰਨੀ ਪੈਂਦੀ ਉਸ ਦੇ ਅਕੋਰਡਿੰਗ, ਤਾਂ ਕਰਕੇ ਮੈਂ ਸਵਾਲ ਕੀਤਾ ਤੁਹਾਨੂੰ ਵੀ ਜਿਹੜੀ ਲੰਬਾਈ ਚੌੜਾਈ ਹੈ ਤੇ ਉਹਦੇ ਬਾਰੇ ਜਾਣਕਾਰੀ ਥੋੜ੍ਹੀ ਜਿਹੀ ਆਪਾਂ ਦੇ ਦਈਏ ਹੈ ਨਾ।
ਹਾਂਜੀ ਹਾਂਜੀ
ਤੇ ਜਿੱਦਾਂ ਇਹਦੇ 'ਚ ਮੋਟਰ ਤੁਸੀਂ ਕਿਹੜੀ ਵਰਤਦੇ ਹੋ?
ਸਰ, ਇਹਦੇ ਵਿੱਚ ਵੀਹ ਐਚ ਪੀ ਦੀ ਮੋਟਰ ਲੱਗਦੀ ਹੈ ਜੀ। ਉਹ ਕਸਟਮਰ ਦੀ ਮੰਨ ਲਓ ਆਪਸ਼ਨ ਹੁੰਦੀ ਹੈ, ਜੇ ਲਵਾਉਣੀ ਹੈ ਤਾਂ ਉਹ ਅਸੀਂ ਲਾ ਕੇ ਦਿੰਦੇ ਹਾਂ, ਅਦਰਵਾਈਜ਼ ਇਹ ਟਰੈਕਟਰ 'ਤੇ ਮੰਨ ਲਓ ਆਪਰੇਟ ਹੋਊ।
ਹੂੰ ਮਤਲਬ ਜੇ ਮੋਟਰ ਵੀ ਫਿੱਟ ਕਰਵਾਉਣੀ ਆ ਤਾਂ ਮੋਟਰ ਵਾਸਤੇ ਉਹ ਕਾਹਦੇ ਚੱਲੂਗੀ ਜੀ? ਉਹ
ਉਹ ਲਾਈਟ 'ਤੇ ਚੱਲਣੀ ਹੈ ਜੀ, ਉਹ P S C electrical current 'ਤੇ ਚੱਲੂਗੀ। ਇਹਦਾ ਸਾਡਾ ਇਹ ਫਾਇਦਾ ਵੀ ਮੰਨ ਲਓ ਮਸ਼ੀਨ 'ਚ ਇਹਨੂੰ ਅਸੀਂ ਖੇਤ 'ਚ ਵੀ ਚਲਾ ਸਕਦੇ ਹਾਂ ਮੰਨ ਲਓ ਜਾ ਕੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਨੂੰ ਪਲਾਂਟ ਇਹਦੇ ਉੱਤੇ ਸੈਟਅਪ ਕਰਨਾ ਪੈਂਦਾ।
ਜਦੋਂ ਸੈਟਅਪ ਦੀ ਜ਼ਰੂਰਤ ਨਹੀਂ ਹੈਗੀ, ਮਤਲਬ ਸਿੱਧੀ ਇਹ ਤੁਹਾਡੇ ਖੇਤ ਦੇ ਵਿੱਚ ਚੱਲੂ।
ਸੈਟਅਪ ਦੀ ਜ਼ਰੂਰਤ ਨਹੀਂ ਹੈਗੀ ਜੀ। ਇਹਨੂੰ ਖੇਤ 'ਚ ਚਲਾਓ ਜੀ ਜਾ ਕੇ ਅਤੇ ਇਹਨੂੰ ਟਰੈਕਟਰ ਨਾਲ ਆਪਰੇਟ ਹੋਊਗੀ ਖੇਤ 'ਚ ਜੀ। ਹਾਂਜੀ ਹਾਂ, ਅਤੇ ਲਾਈਟ ਦੀ ਗੱਲ ਕਰੀਏ ਤਾਂ ਲਾਈਟ ਵੀਹ ਐਚ ਪੀ ਦੀ ਮੋਟਰ ਲੱਗੂ ਜੀ ਇਹਦੇ, ਥਰੀ ਫੇਸ ਥਰੀ ਫੇਸ ਅਤੇ ਉਹ ਉਹਦੇ ਵਾਸਤੇ ਕਨੈਕਸ਼ਨ ਚਾਹੀਦਾ।
ਚਾਹੀਦੇ ਆ ਉਹ ਉਹ ਉਹਦੇ ਵਾਸਤੇ ਫਿਰ ਇਹਨੂੰ ਇੱਕ ਜਗ੍ਹਾ ਤੇ ਸਟੈਂਡ ਕਰਨਾ ਪਊਗਾ।
ਹਾਂਜੀ ਹਾਂ, ਚੱਲਣੀ ਇਹ ਸਟੈਂਡ ਕਰਕੇ ਆ। ਮੰਨ ਲਓ ਇਹ ਹੈ ਵੀ ਆਪਾਂ ਨੂੰ ਲਾਈਟ ਖੇਤ 'ਚ ਲਾਈਟ ਘੱਟ ਵੱਧ ਹੁੰਦੀ ਹੈ, ਉਹ ਤਾਂ ਚਲੋ ਮੋਸਟਲੀ ਗੱਲ ਹੈ ਜੀ।
ਹਾਂ, ਉਹਦੀ ਦਿੱਕਤ ਆਉਂਦੀ ਠੀਕ ਹੈ ਜੀ, ਮੌਕੇ ਤੇ ਨਾ ਹੋਵੇ ਜਦੋਂ।
ਅਤੇ ਇਹ ਅਸੀਂ ਹਾਂਜੀ ਹਾਂਜੀ, ਟਰੈਕਟਰ 'ਤੇ ਆਪਰੇਟ ਹੋਊਗੀ ਜੀ।
ਠੀਕ ਹੈ, ਜ਼ਿਆਦਾਤਰ ਆਪਾਂ ਨੂੰ ਬੈਨੀਫਿਟ ਹੈਗਾ ਟਰੈਕਟਰ ਦਾ, ਹਨਾ ਜੀ। ਠੀਕ ਹੈ, ਚਲੋ ਇਹ ਇਹ ਤਾਂ ਹੋ ਗਈ ਗੱਲ ਆਪਣੀ ਲਾਈਟ ਦੀ ਹੋ ਗਈ, ਪਾਵਰ ਦੀ ਗੱਲ ਹੋ ਗਈ।
ਹਾਂਜੀ ਹਾਂਜੀ
ਇਸ ਤੋਂ ਇਲਾਵਾ ਆਪਾਂ ਹੋਰ ਕੀ ਇਹਦੇ 'ਚ ਤਕਨੀਕ ਕੋਈ ਐਡ ਕੀਤੀ ਆ ਤੁਸੀਂ ਦੂਜੀਆਂ ਮਸ਼ੀਨਾਂ ਦੇ ਮੁਕਾਬਲੇ?
ਸਰ, ਜਿਹੜੀ ਇਹਦੇ ਵਿੱਚ ਮੰਨ ਲਓ ਇਹਨੇ ਮਸ਼ੀਨ ਨੂੰ ਲਾਈਟ ਚਾਹੀਦੀ ਆ, ਜੋ ਪੀ ਐਲ ਸੀ ਆਪਣੀ ਅਪਰੇਟ ਹੋਊਗੀ, ਉਹ ਮਸ਼ੀਨ ਨੇ ਖੁਦ ਆਪਦਾ ਕਰੰਟ ਆ ਜਿਹੜਾ ਉਹ ਆਪਰੇਟ ਖੁਦ ਕਰਨਾ ਜੀ। ਹਾਂਜੀ ਹਾਂ, ਅਤੇ ਸਾਰੀ ਮਸ਼ੀਨ ਸਾਡੀ ਹਾਈਡਰੋਲਿਕ ਦੀ ਆ, ਜੋ ਵੀ ਇਹਦੇ ਵਿੱਚ ਪਾਰਟ ਲੱਗੇ ਹੋਏ ਨੇ। ਤਕਰੀਬਨ ਪਹਿਲਾਂ ਸਾਡੇ ਬਹੁਤ ਚੀਜ਼ਾਂ ਯੂਜ ਹੁੰਦੀਆਂ ਜੀ ਇਲੈਕਟ੍ਰੀਕਲ ਦੀ, ਇਹਦੇ ਵਿੱਚ ਮਸ਼ੀਨ 'ਚ ਹੀ। ਕੋਈ ਪਾਰਟ ਇਹੋ ਜਿਹਾ ਸੀਗਾ ਜੋ ਬਾਹਰੋਂ ਸਾਨੂੰ ਵੀ ਬਾਹਰੋਂ ਮੰਗਵਾਉਣਾ ਪੈਂਦਾ ਸੀਗਾ, ਅਤੇ ਉਹ ਅਸੀਂ ਇਹਨੂੰ ਹਾਈਡਰੋਲਿਕ 'ਤੇ ਬਿਲਕੁਲ ਸਿੰਪਲ ਸਿਟੀ ਆਪਾਂ ਲੈ ਕੇ ਆ ਗਏ।
ਉਹ ਵੀ ਦਿੱਕਤ ਜਿਹੜੀ ਹੈਗੀ ਸੀ ਉਹ ਕੱਢ ਦਿੱਤੀ।
ਉਹ ਵੀ ਦਿੱਕਤ ਅਸੀਂ ਕੱਢਤੀ ਜੀ, ਅਤੇ ਸਾਰੀ ਮਸ਼ੀਨ ਆਪਣੀ ਹੁਣ ਫੁੱਲੀ ਹਾਈਡਰੋਲਿਕ 'ਤੇ ਚੱਲ ਰਹੀ ਹੈ।
ਠੀਕ ਹੈ। ਤੇ ਹੁਣ ਤੱਕ ਤੁਸੀਂ ਕਿੰਨੀਆਂ ਮਸ਼ੀਨਾਂ ਇੱਦਾਂ ਦੀਆਂ ਤਿਆਰ ਕਰ ਦਿੱਤੀਆਂ?
ਸਾਡੀਆਂ ਜੀ ਦਸ ਤੋਂ ਪੰਦਰਾਂ ਮਸ਼ੀਨਾਂ ਮਾਰਕੀਟ ਵਿੱਚ ਚੱਲ ਰਹੀਆਂ ਨੇ ਜੀ, ਅਤੇ ਅਦਰ ਸਟੇਟ ਬਹੁਤ ਨੇ, ਆਪਣੀਆਂ ਸਾਰੀਆਂ ਮਸ਼ੀਨਾਂ ਅਦਰ ਸਟੇਟ ਪੰਜਾਬ ਜਾਂਦੀਆਂ ਨੇ। ਹਾਂਜੀ
ਇੱਕ ਗੱਲ ਹੁੰਦੀ ਹੈ ਪ੍ਰਮਾਣਤਾ ਦੀ, ਹੈ ਨਾ, ਮਤਲਬ ਕਿੱਥੋਂ ਪ੍ਰਮਾਣਤਾ ਤੁਹਾਡਾ ਇਹ ਪ੍ਰੋਡਕਟ ਹੈ
ਹਾਂਜੀ। ਪ੍ਰਮਾਣਤਾ ਸਰ ਸਾਡੀ ਹਿਸਾਰ ਫਾਈਲ ਲੱਗੀ ਹੋਈ ਆ, ਹਜੇ ਮੰਨ ਲਓ ਪ੍ਰਮਾਣਿਤ ਨਹੀਂ ਹੋਈ, ਅਤੇ ਉਹ ਸਾਡਾ ਜਲਦ ਹੀ ਉਹ 'ਤੇ ਵੀ ਸਾਡਾ ਕੰਮ ਹੋ ਰਿਹਾ।
ਹੋ ਜਾਣਾ?
ਹਾਂਜੀ, ਨੈਕਸਟ ਮੰਥ ਸਾਡਾ ਹੋ ਜੂਗਾ ਜੀ। ਹਾਂਜੀ
ਆ ਜਿਹੜਾ ਮੰਨ ਲਓ ਇਹ ਰਾ ਮਟੀਰੀਅਲ ਇਹੀ ਤਿਆਰ ਹੋ ਰਹੀ ਹੈ ਮਸ਼ੀਨ ਜਿਹੜੀ ਹੈ। ਆਹ ਦੇਖੋ ਇੱਧਰ ਬਾਡੀ ਸਟਰਕਚਰ ਇਹਨਾਂ ਦਾ ਹੋ ਰਿਹਾ ਆ, ਆਲੇ ਦੁਆਲੇ ਤੁਸੀਂ ਸਾਰਾ ਮਾੜਾ ਕੈਮਰਾ ਮਾਰਦੇ ਆ। ਦੇਖੋ ਇੱਧਰੋਂ ਸਾਈਡ ਤੋਂ ਵਿੱਚੋਂ ਆਹ ਆਹ ਦੇ ਮਾਰ ਵਿੱਚ ਆਹ ਦੇਖੋ। ਵਿੱਚੋਂ ਇਹਦਾ ਇਹਦਾ ਅੰਦਰਲੀ ਬਾਡੀ ਹੈ, ਜਿਹੜਾ ਇਹਦੇ ਚ ਫਿਟਿੰਗ ਕਰਨੀ ਹੈ ਉਹ ਸਾਰੀ ਬਾਅਦ ਦੀ ਹੁੰਦੀ ਹੈ। ਉਹ ਤੁਹਾਨੂੰ ਕੰਪਲੀਟ ਦੇ ਵੀ ਇੱਕ ਵਾਰੀ ਮੈਂ ਫੇਰ ਦਿਖਾ ਦੇਣਾ। ਆਹ ਦੇਖੋ ਸਾਈਡ ਤੋਂ ਆ ਗਿਆ ਇੱਧਰੋਂ, ਤੇ ਥੋੜ੍ਹੇ ਜਿਹੇ ਹੋਰ ਫੰਕਸ਼ਨ ਤੁਹਾਨੂੰ ਦਿਖਾਉਣਾ ਮੈਂ ਉਹਦੇ ਅੱਗੇ ਜਾ ਕੇ। ਆਹ ਦੇਖ ਲਓ, ਇੱਥੋਂ ਤਾਂ ਇਹਨਾਂ ਨੇ ਮੰਨ ਲਓ ਪ੍ਰਾਈਮਰ ਵੱਜਿਆ ਹੋਇਆ, ਇਸ ਤੋਂ ਪਹਿਲਾਂ ਦੀ ਇਹ ਕੰਡੀਸ਼ਨ ਆ ਗਈ ਜੀ। ਆਹ ਦਿਖਾਈਏ, ਇਸ ਤੋਂ ਪਹਿਲਾਂ ਇਹ ਤਿਆਰ ਹੁੰਦਾ। ਇਹ ਤਰਨ ਬਾਈ ਜੀ ਨੇ ਨਾ, ਹਾਂ ਆਹ ਦੇਖੋ ਇਹ ਸੈਕੰਡ ਆ ਗਿਆ। ਹੁਣ ਤੁਹਾਨੂੰ ਫਸਟ ਵੀ ਦਿਖਾਣਾ, ਇੱਥੋਂ ਸਟਾਰਟਿੰਗ ਹੁੰਦੀ ਹੈ ਇਹ ਸਾਰਾ, ਇਹ ਵੀ ਦਿਖਾ ਦਿਓ। ਇਹ ਇੱਥੋਂ ਸ਼ੁਰੂਆਤ ਇੱਧਰੋਂ ਚੱਲਦੀ ਆਪਣੀ ਆਹ ਵਾਲੀ, ਹਾਂ ਇੱਥੋਂ ਸਟਾਰਟਿੰਗ ਹੁੰਦੀ ਆ। ਦੇਖੋ ਇਹ ਪਹਿਲਾ ਪਾਰਟ ਆ ਗਿਆ, ਇਹ ਤੁਸੀਂ ਜਿਹੜਾ ਦੇਖਿਆ ਇਹ ਸੈਕੰਡ ਪਾਰਟ ਆ, ਤੇ ਉਹ ਜਿਹਦੇ ਤੇ ਪ੍ਰਾਈਮਰ ਵੱਜਿਆ ਉਹ ਹੈਗਾ ਤੀਜਾ ਪਾਰਟ। ਤੇ ਕੰਪਲੀਟ ਜਿਹੜਾ ਤੁਹਾਡੇ ਕੋਲੇ ਮਸ਼ੀਨ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਖੜੀ ਆ, ਤੇ ਇਹ ਆ ਗਈ ਮਸ਼ੀਨ। ਆ ਦੇਖੋ ਇੱਥੋਂ ਇਹਦੀ ਕੰਪਲੀਟ ਹੋ ਕੇ ਤਿਆਰ ਆ। ਉਹ ਉਧਰੋਂ ਵੀ ਦਿਖਾ ਦਿਓ, ਉੱਪਰ ਚੜ੍ਹ ਕੇ ਦਿਖਾ ਬਈ ਇਹਨੂੰ ਮਾੜਾ ਜਿਹਾ। ਆਹ ਦੇਖੋ ਮਿੱਤਰੋ, ਕਿਸੇ ਨੂੰ ਵੀ ਜੇ ਜ਼ਰੂਰਤ ਹੋਊਗੀ ਮੈਂ ਕਲੇਰ ਐਗਰੋ ਵਾਲਿਆਂ ਦਾ ਜਿਹੜਾ ਸੰਪਰਕ ਨੰਬਰ ਤੁਹਾਨੂੰ ਜ਼ਰੂਰ ਦਊਂਗਾ, ਇੱਕ ਵਾਰੀ ਵਿਜ਼ਿਟ ਕਰਿਓ, ਕਾਲ ਕਰਿਓ, ਤੁਸੀਂ ਆ ਕੇ ਇਹ ਮਸ਼ੀਨ ਨੂੰ ਦੇਖ ਸਕਦੇ ਹੋ। ਤੇ ਕਿਉਂਕਿ ਇਹਨੇ ਥੋੜ੍ਹੇ ਦਿਨਾਂ ਤੱਕ ਇੱਥੋਂ ਤੁਰ ਜਾਣਾ, ਜਲਦੀ ਹੋਰ ਤਿਆਰ ਕਰਨਗੇ, ਕਿਉਂਕਿ ਸਾਰੀ ਆਰਡਰ ਤੇ ਤਿਆਰ ਹੁੰਦੀਆਂ ਮਸ਼ੀਨਾਂ ਜੀ।
ਹਾਂਜੀ ਹਾਂਜੀ ਸਾਰੀਆਂ ਮਸ਼ੀਨਾਂ ਆਰਡਰ 'ਤੇ ਨੇ ਜੀ।
ਅੱਛਾ, ਇੱਕ ਹੋਰ ਆਰਡਰ ਤੋਂ ਗੱਲ ਯਾਦ ਆ ਗਈ, ਜਿੱਦਾਂ ਕਿ ਤੁਸੀਂ ਐਡਵਾਂਸ ਪੇਮੈਂਟ ਲੈਂਦੇ ਹੋ ਜਿੱਦਾਂ
ਹਾਂਜੀ ਹਾਂਜੀ, ਉਹ ਜਦੋਂ ਮੰਨ ਲਓ ਰੇਟ ਰੇਟ ਫਾਈਨਲ ਹੋ ਜਾਂਦਾ, ਤੁਸੀਂ ਪੰਜਾਹ ਪਰਸੈਂਟ ਪੇਮੈਂਟ ਅਸੀਂ ਪਹਿਲਾਂ ਲੈਂਦੇ।
ਕਿੰਨੇ ਪਰਸੈਂਟ ਦੇ? ਠੀਕ ਹੈ ਜੀ, ਜਦੋਂ ਕਲੀਅਰ ਹੋ ਜਾਂਦਾ ਕਸਟਮਰ ਦਾ ਜਿਹੜਾ ਵੀ ਆਪਾਂ ਨੂੰ,
ਹਾਂਜੀ ਹਾਂਜੀ ਹਾਂਜੀ, ਪੰਜਾਹ ਪਰਸੈਂਟ ਪੇਮੈਂਟ ਆਪਣੀ ਜਦੋਂ ਲੋਡਿੰਗ ਹੋ ਗਈ ਮਸ਼ੀਨ ਅਤੇ ਬਿੱਲ ਬਣ ਗਿਆ ਉਹ ਤੋਂ ਬਾਅਦ।
ਓਕੇ ਠੀਕ ਹੈ, ਪੰਜਾਹ ਪਰਸੈਂਟ ਪਹਿਲਾਂ ਜਦੋਂ ਆਪਾਂ ਨੇ ਇਹਨੂੰ ਸ਼ੁਰੂ ਕਰਨਾ ਪ੍ਰੋਡਕਟ, ਤੇ ਉਸ ਤੋਂ ਬਾਅਦ ਜਦੋਂ ਪੇਮੈਂਟ ਬਾਕੀ ਦੀ ਜਿਹੜੀ ਰਹਿੰਦੀ ਆ ਉਦੋਂ ਜਦੋਂ ਪ੍ਰੋਡਕਟ ਤਿਆਰ, ਹਾਂ ਜਦੋਂ ਬਿੱਲ ਤਿਆਰ ਹੋ ਗਿਆ।
ਹਾਂਜੀ ਹਾਂਜੀ, ਜਦੋਂ ਬਿੱਲ ਈ ਵੇ ਬਿੱਲ ਬਣ ਗਿਆ ਜੀ ਮਸ਼ੀਨ ਦਾ, ਹਾਂਜੀ, ਉਦੋਂ ਆਪਣੀ ਪੇਮੈਂਟ ਹੁੰਦੀ ਹੈ।
ਠੀਕ ਹੈ ਜੀ। ਇਹ ਜਿਹੜਾ ਮੇਨ ਰੋਡ ਆ ਪਾਤੜਾਂ ਵਾਲਾ ਜੀ, ਇਹ ਇਹ ਪਾਤੜਾਂ ਵਾਲੇ ਰੋਡ ਦੇ ਨਾਲ ਹੀ ਉੱਤਰਦਾ, ਨਾਲ ਹੀ ਹੈ, ਥੋੜ੍ਹਾ ਜਿਹਾ ਜਗ੍ਹਾ ਛੱਡ ਕੇ ਮੇਨ ਰੋਡ ਦੇ ਉੱਤੇ ਹੀ ਹੈ ਬਿਲਕੁਲ। ਜਿਹੜਾ ਮੇਨ ਰੋਡ ਆ ਪਾਤੜਾਂ ਵਾਲਾ ਉਹਦੇ ਨਾਲ ਹੀ ਇੱਥੇ ਅਟੈਚ ਆ ਇਹਨਾਂ ਦੀ ਜਿਹੜੀ ਫਰਮ ਬਣੀ ਹੋਈ ਹੈ। ਇੱਥੇ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਇੱਕ ਵਾਰੀ ਜ਼ਰੂਰ ਇਹਨਾਂ ਨਾਲ ਸੰਪਰਕ ਕਰੋ। ਔਰ ਮੇਰੀ ਬੇਨਤੀ ਆ ਜਿਹੜੇ ਕਿਸਾਨ ਭਰਾ ਨੇ ਉਹ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੋਈ ਸਾਡਾ ਕਿਸਾਨ ਵੀਰ ਇਸ ਚੀਜ਼ ਦਾ ਫਾਇਦਾ ਉਠਾ ਸਕੇ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ ਨੇ।
ਧੰਨਵਾਦ।
ਠੀਕ ਆ ਜੀ।
Thank.